ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਚੋਣਾਂ ਕਰਵਾਉਣ ਲਈ ਸੰਸਦ ਵਿੱਚ ਕੀ ਹੋਣਾ ਚਾਹੀਦਾ, ਇਸ ਤਰ੍ਹਾਂ ਦੀ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਸੰਸਦ ਮੈਂਬਰ ਸੋਮਵਾਰ ਨੂੰ ਹਾਊਸ ਆਫ ਕਾਮਨਜ਼ ਵਿੱਚ ਵਾਪਸ ਆਉਣਗੇ, ਜੋ ਜੂਨ ਵਿੱਚ ਇਸ ਨੂੰ ਛੱਡਣ ਤੋਂ ਪਹਿਲਾਂ ਜ਼ਿਆਦਾ ਅਸਥਿਰ ਹੋਣ ਵਾਲਾ ਦਾਅਵਾ ਕਰਦਾ ਹੈ। ਲਿਬਰਲ ਐਨਡੀਪੀ ਗਵਰਨੈਂਸ ਸਮਝੌਤੇ ਦੀ ਸਮਾਪਤੀ ਇੱਕ ਅਗੇਤੀ ਚੋਣ ਨੂੰ ਵਧੇਰੇ ਸੰਭਾਵਿਤ ਬਣਾਉਂਦੀ ਹੈ, ਪਰ ਅਟਲ ਨਹੀਂ ਹੈ। ਇੱਕ ਪਾਰਟੀ ਸਿਰਫ ਉਦੋਂ ਤੱਕ ਸ਼ਾਸਨ ਜਾਰੀ ਰੱਖ ਸਕਦੀ ਹੈ ਜਦੋਂ ਤੱਕ ਉਸ ਕੋਲ ਸਦਨ ਦਾ ਭਰੋਸਾ ਹੈ, ਬਹੁਤ ਸਾਰੇ ਸੰਸਦ ਮੈਂਬਰਾਂ ਦਾ ਸਮਰਥਨ ਹੈ। ਜੇਕਰ ਕੋਈ ਸਰਕਾਰ ਮਹੱਤਵਪੂਰਨ ਵੋਟ ਗਵਾ ਦਿੰਦੀ ਹੈ, ਜਿਸ ਨੂੰ ਵਿਸ਼ਵਾਸ ਵੋਟ ਵਜੋਂ ਜਾਣਿਆ ਜਾਂਦਾ ਹੈ, ਤਾਂ ਸਦਨ ਦਾ ਵਿਸ਼ਵਾਸ ਗਵਾ ਚੁੱਕੀ ਮੰਨਿਆ ਜਾਂਦਾ ਹੈ, ਜਿਸ ਨੂੰ ਆਮ ਤੌਰ ਤੇ ਬਾਅਦ ਵਿੱਚ ਇਹ ਕਿਹਾ ਜਾਂਦਾ ਕਿ ਹਾਲਾਂਕਿ ਦੂਜੀ ਪਾਰਟੀਆਂ ਗਵਰਨਰ ਜਨਰਲ ਨੂੰ ਇੱਕ ਕੇਸ ਬਣਾ ਸਕਦੀਆਂ ਨੇ, ਉਹਨਾਂ ਨੂੰ ਸਦਨ ਦਾ ਭਰੋਸਾ ਹੈ ਅਤੇ ਉਹ ਸ਼ਾਸਨ ਕਰ ਸਕਦੇ ਨੇ। ਲਿਬਰਲ, ਐਨਡੀਪੀ ਅਤੇ ਬਲਾਕ ਦੇ ਦੋ ਹਜ਼ਾਰ ਅੱਠ ਵਿੱਚ ਅਜਿਹਾ ਕੇਸ ਬਣਾਉਣ ਲਈ ਤਿਆਰ ਕੀਤਾ ਗਿਆ ਸੀ। ਵਿਸ਼ੇਸ਼ ਵਿਸ਼ਵਾਸ ਮਿਲਣ ਘੱਟ ਗਿਣਤੀ ਵਾਲੀ ਸੰਸਦ ਦੇ ਸ਼ਾਸਨ ਕਰਨ ਵੇਲੇ ਮੁਸ਼ਕਲਾਂ ਬਣਾਉਂਦਾ। ਐਨਡੀਪੀ ਨੇ ਆਪਣੀਆਂ ਨੀਤੀਗਤ ਤਰਜੀਹਾਂ ਤੇ ਅੰਦੋਲਨ ਦੇ ਬਦਲੇ ਭਰੋਸੇ ਦੀਆਂ ਵੋਟਾਂ ਤੇ ਲਿਬਰਲ ਦਾ ਸਮਰਥਨ ਕਰਨ ਦਾ ਵਾਅਦਾ ਕੀਤਾ ਸੀ, ਪਰ ਹੁਣ ਇਹ ਸਮਰਥਨ ਦੀ ਗਰੰਟੀ ਨਹੀਂ ਹੈ। ਇਹ ਹੈ ਕਿ ਆਟਵਾ ਵਿੱਚ ਜਲਦੀ ਚੋਣਾਂ ਸ਼ੁਰੂ ਕਰਨ ਦੇ ਲਈ ਕੀ ਹੋਣਾ ਚਾਹੀਦਾ। ਰਵਾਇਤੀ ਭਰੋਸੇ ਦੀਆਂ ਵੋਟਾਂ, ਜਿੱਥੇ ਕੁਝ ਕੁ ਵੋਟਰਾਂ ਰਵਾਇਤੀ ਤੌਰ ਤੇ ਭਰੋਸੇ ਦੀ ਸ਼੍ਰੇਣੀ ਵਿੱਚ ਆਉਂਦੀਆਂ ਨੇ ਕਿਉਂਕਿ ਉਹ ਸ਼ਾਸਨ ਤੇ ਕਾਰੋਬਾਰਾਂ ਨਾਲ ਸਪਸ਼ਟ ਤੌਰ ਤੇ ਨਜਿੱਠਦੀਆਂ ਨੇ। ਨਵੇਂ ਸੈਸ਼ਨ ਦੀ ਸ਼ੁਰੂਆਤ ਵਿੱਚ ਸਰਕਾਰਾਂ ਦੀਆਂ ਤਰਜੀਹਾਂ ਦੀ ਰੂਪਰੇਖਾ ਦਰਸਾਉਣ ਵਾਲੇ ਸਿੰਘਾਸਨਾਂ ਦੇ ਭਾਸ਼ਣਾਂ ਤੇ ਵੋਟਾਂ ਨੂੰ ਹਮੇਸ਼ਾ ਭਰੋਸੇ ਦੀਆਂ ਮੰਨਿਆ ਵੋਟਾਂ ਮੰਨਿਆ ਜਾਂਦਾ। ਲਿਬਰਲ ਨੇ ਇਸ ਸੈਸ਼ਨ ਦੌਰਾਨ ਪਹਿਲਾਂ ਹੀ ਇੱਕ ਤਖਤ ਭਾਸ਼ਣ ਜਿੱਥੇ ਅੱਗੇ ਪਾ ਦਿੱਤਾ, ਉਹਨਾਂ ਨੂੰ ਅਗਲੀਆਂ ਚੋਣਾਂ ਤੋਂ ਪਹਿਲਾਂ ਸਿਰਫ ਇੱਕ ਨਵਾਂ ਪੇਸ਼ ਕਰਨ ਦੀ ਜ਼ਰੂਰਤ ਹੋਵੇਗੀ ਜੇਕਰ ਉਹ ਸੰਸਦ ਤੱਕ ਮੁਲਤਵੀ ਕਰਕੇ ਮੌਜੂਦਾ ਸੈਸ਼ਨ ਨੂੰ ਖਤਮ ਕਰਦੇ ਨੇ। ਮੁੱਖ ਵਿੱਤ ਬਿੱਲ, ਜਿਵੇਂ ਕਿ ਬਜਟ ਪੂਰਵ ਅਨੁਮਾਨ ਦਾ ਗਿਰਾਵਟ ਜਾਂ ਫਿਰ ਆਰਥਿਕ ਬਿਆਨ ਜਿਨ੍ਹਾਂ ਵਿੱਚ ਨਵੇਂ ਖਰਚੇ ਸ਼ਾਮਲ ਹੁੰਦੇ ਨੇ, ਨੂੰ ਆਮ ਤੌਰ ਤੇ ਭਰੋਸੇ ਦੀ ਵੋਟਾਂ ਮੰਨਿਆ ਜਾਂਦਾ ਹੈ। ਤੇ ਉੱਥੇ ਦੱਸ ਦਈਏ ਕਿ ਕਲਾਰਕ ਥੋੜ੍ਹੇ ਸਮੇਂ ਲਈ ਪ੍ਰੋਗਰੈਸਿਵ ਕੰਜ਼ਰਵੇਟਿਵ ਸਰਕਾਰ ਦਸੰਬਰ ਉੱਨੀ ਸੌ ਉਣਾਸੀ ਵਿੱਚ ਇੱਕ ਬਜਟ ਵੋਟ ਹਾਰ ਗਈ ਸੀ, ਜਿਸ ਨਾਲ ਕੈਨੇਡੀਅਨਾਂ ਨੂੰ ਇੱਕ ਸਾਲ ਦੇ ਅੰਦਰ ਦੂਜੀ ਵਾਰ ਚੋਣਾਂ ਵਿੱਚ ਭੇਜਿਆ ਗਿਆ।
ਅਗਲੀ ਗਿਰਾਵਟ ਦੀ ਆਰਥਿਕ ਬਿਆਨ ਦਸੰਬਰ ਵਿੱਚ ਸਰਦੀਆਂ ਦੇ ਵਿੱਚ ਛੁੱਟੀਆਂ ਦੇ ਸਦਨ ਦੇ ਉੱਠਣ ਤੋਂ ਪਹਿਲਾਂ ਆਉਣਾ ਚਾਹੀਦਾ ਹੈ। ਅਗਲਾ ਬਜਟ ਬਸੰਤ ਤੱਕ ਪੇਸ਼ ਨਹੀਂ ਕੀਤਾ ਜਾਵੇਗਾ। ਤੇ ਉੱਥੇ ਭਰੋਸੇ ਦੀ ਗਤੀ ਦੀ ਗੱਲ ਕੀਤੀ ਜਾਵੇ, ਸਭ ਤੋਂ ਆਮ ਭਰੋਸੇ ਦੀਆਂ ਵੋਟਾਂ ਵਿਰੋਧੀ ਗਤੀ ਦੇ ਨਤੀਜਿਆਂ ਵਜੋਂ ਹੁੰਦੀਆਂ ਨੇ। ਹਰੇਕ ਵਿਰੋਧੀ ਪਾਰਟੀ ਨੂੰ ਵਿਰੋਧੀ ਦਿਨ ਜਾਂ ਸਪਲਾਈ ਦਿਨ ਦੀ ਇੱਕ ਨਿਸ਼ਚਿਤ ਮਾਤਰਾ ਅਲਾਟ ਕੀਤੀ ਜਾਂਦੀ ਹੈ, ਜਦੋਂ ਉਹਨਾਂ ਦੀਆਂ ਗਤੀਵਿਧੀਆਂ ਸਰਕਾਰੀ ਕਾਰੋਬਾਰਾਂ ਨਾਲੋਂ ਪਹਿਲ ਕਰਦੀਆਂ ਨੇ। ਸਰਕਾਰ ਕਿਸੇ ਵੀ ਪ੍ਰਸਤਾਵ ਨੂੰ ਭਰੋਸੇ ਦੇ ਵੋਟ ਘੋਸ਼ਿਤ ਕਰ ਸਕਦੀ ਹੈ। ਲਿਬਰਲਾਂ ਨੂੰ ਅਜਿਹਾ ਦੋ ਹਜ਼ਾਰ ਵੀਹ ਵਿੱਚ ਕੀਤਾ ਸੀ, ਜਦੋਂ ਵਿਰੋਧੀ ਧਿਰ ਡਬਲਿਊ ਈ ਸਕੈਂਡਲ ਸਮੇਤ ਸਰਕਾਰਾਂ ਦੀ ਮਹਾਮਾਰੀ ਖਰਚਿਆਂ ਦੀ ਜਾਂਚ ਲਈ ਦਬਾਅ ਪਾ ਰਹੀ ਸੀ। ਇੱਕ ਵਿਰੋਧੀ ਪਾਰਟੀ ਇੱਕ ਪ੍ਰਸਤਾਵ ਵਿੱਚ ਸਪਸ਼ਟ ਤੌਰ ਤੇ ਇਹ ਦੱਸ ਸਕਦੀ ਹੈ ਕਿ ਉਹਨਾਂ ਨੇ ਸਰਕਾਰ ਵਿੱਚ ਵਿਸ਼ਵਾਸ ਗਵਾ ਦਿੱਤਾ ਹੈ ਅਤੇ ਦੂਜੀ ਪਾਰਟੀਆਂ ਨੂੰ ਇਸ ਨੂੰ ਹੇਠਾਂ ਲਿਆਉਣ ਲਈ ਉਹਨਾਂ ਨਾਲ ਸ਼ਾਮਲ ਹੋਣਾ ਲਈ ਕਿਹਾ ਜਾਂਦਾ। ਦੋ ਹਜ਼ਾਰ ਪੰਜ ਵਿੱਚ ਪਾਲ ਮਾਰਟਿਨ ਲਿਬਰਲਾਂ ਅਤੇ ਦੋ ਹਜ਼ਾਰ ਗਿਆਰਾਂ ਵਿੱਚ ਸਟੀਫਨ ਹਾਰਪਰ ਕੰਜ਼ਰਵੇਟਿਵਾਂ ਨਾਲ ਅਜਿਹਾ ਹੀ ਹੋਇਆ ਸੀ। ਕੰਜ਼ਰਵੇਟਿਵ ਲੀਡਰ ਪੀਅਰ ਪੋਲੀਵਰ ਨੇ ਆਪਣੇ ਛੇਤੀ ਤੋਂ ਛੇਤੀ ਮੌਕੇ ਤੇ ਅਜਿਹਾ ਪ੍ਰਸਤਾਵ ਅੱਗੇ ਰੱਖਣ ਦਾ ਵਾਅਦਾ ਕੀਤਾ। ਇਸ ਸਮੇਂ ਇਹ ਸਪਸ਼ਟ ਨਹੀਂ ਹੈ ਕਿ ਕੰਜ਼ਰਵੇਟਿਵਾਂ ਦਾ ਅਗਲਾ ਵਿਰੋਧੀ ਦਿਨ ਕਦੋਂ ਹੋਵੇਗਾ, ਪਰ ਪੋਲੀਵਰ ਨੂੰ ਚੋਣ ਲਈ ਮਜਬੂਰ ਕਰਨ ਲਈ ਐਨ ਡੀ ਪੀ ਅਤੇ ਕਿਊਬਰੋਸਕ ਦੇ ਸਮਰਥਨ ਦੀ ਜ਼ਰੂਰਤ ਪਵੇਗੀ। ਲਿਬਰਲਾਂ ਨਾਲ ਆਪਣੀ ਪਾਰਟੀ ਦੇ ਭਰੋਸੇ ਤੇ ਸਪਲਾਈ ਸਮਝੌਤੇ ਨੂੰ ਹਟਣ ਤੋਂ ਬਾਅਦ ਐਨ ਡੀ ਪੀ ਨੇਤਾ ਜਗਮੀਤ ਸਿੰਘ ਨੇ ਕਿਹਾ ਕਿ ਉਹ ਵੋਟ ਦਰ ਵੋਟ ਦੇ ਆਧਾਰ ਤੇ ਆਉਣ ਵਾਲੀ ਸੰਸਦੀ ਬੈਠਕ ਤੱਕ ਪਹੁੰਚ ਕਰਨਗੇ। ਉਸਨੇ ਪਿਛਲੇ ਹਫ਼ਤੇ ਇਹ ਵੀ ਕਿਹਾ ਸੀ ਕਿ ਉਹ ਕੰਜ਼ਰਵੇਟਿਵ ਨੇਤਾ ਦੇ ਅਵਿਸ਼ਵਾਸ ਵੋਟ ਲਈ ਸੱਦੇ ਦੇ ਜਵਾਬ ਵਿੱਚ ਪੀਅਰ ਪੋਲੀਵਰ ਦੀ ਗੱਲ ਕਦੇ ਨਹੀਂ ਸੁਣੇਗਾ। ਬਲਾਕ ਵੀ ਕਾਹਲੀ ਵਿੱਚ ਨਹੀਂ ਜਾਪ ਰਹੀ ਹੈ। ਪਾਰਟੀ ਹਾਊਸ ਲੀਡਰ ਐਲਨ ਥੇਰੀਆਨ ਨੇ ਪਿਛਲੇ ਹਫ਼ਤੇ ਕੈਨੇਡੀਅਨ ਪ੍ਰੈਸ ਨੂੰ ਦੱਸਿਆ ਕਿ ਉਹ ਲਿਬਰਲ ਐਨਡੀਪੀ ਸੌਦੇ ਦੇ ਅੰਤ ਨੂੰ ਆਪਣੀ ਪਾਰਟੀ ਲਈ ਲਾਭ ਹਾਸਲ ਕਰਨ ਦੇ ਮੌਕੇ ਵਜੋਂ ਦੇਖਦਾ ਹੈ। ਸਾਡੇ ਉਦੇਸ਼ ਉਹੀ ਨੇ, ਪਰ ਉੱਥੇ ਪਹੁੰਚਣ ਦੇ ਸਾਧਨ ਬਹੁਤ ਆਸਾਨ ਹੋਣਗੇ। ਥੇਰੀਅਨ ਨੇ ਕਿਹਾ ਕਿ ਅਸੀਂ ਗੱਲਬਾਤ ਕਰਾਂਗੇ ਅਤੇ ਕਿਊਬਕ ਲਈ ਲਾਭ ਪ੍ਰਾਪਤ ਕਰਾਂਗੇ। ਸਾਡੀ ਸ਼ਕਤੀ ਦੇ ਸੰਤੁਲਨ ਵਿੱਚ ਸੁਧਾਰ ਹੋਇਆ ਤੇ ਇਹ ਯਕੀਨੀ ਤੌਰ ਤੇ ਹੈ। ਭਰੋਸੇ ਦੀਆਂ ਵੋਟਾਂ ਦੇ ਪਰੇ ਅਗੇਤੀ ਚੋਣ ਕਰਾਉਣ ਦਾ ਇੱਕੋ ਤਰੀਕਾ ਹੈ ਪ੍ਰਧਾਨ ਮੰਤਰੀ ਲਈ ਗਵਰਨਰ ਜਨਰਲ ਨੂੰ ਤੈਅ ਸਮੇਂ ਤੋਂ ਪਹਿਲਾਂ ਸੰਸਦ ਭੰਗ ਕਰਨ ਲਈ ਕਹਿਣਾ। ਪ੍ਰਧਾਨ ਮੰਤਰੀ justin trudeau ਦੋ ਹਜ਼ਾਰ ਇੱਕੀ ਵਿੱਚ ਉਹਨਾਂ ਨੇ ਅਜਿਹਾ ਕੀਤਾ ਸੀ। ਹਾਰਪਰ ਨੇ ਦੋ ਹਜ਼ਾਰ ਅੱਠ ਵਿੱਚ ਅਜਿਹਾ ਕੀਤਾ ਸੀ। ਪਰ ਲਿਬਰਲ ਚੋਣਾਂ ਵਿੱਚ ਕੰਜ਼ਰਵੇਟਿਵ ਨੂੰ ਵੱਡੇ ਫਰਕ ਨਾਲ ਪਛਾੜ ਰਹੇ, ਇਸ ਲਈ ਟਰੂਡੋ ਸੰਭਾਵਿਤ ਤੌਰ ਤੇ ਤਤਕਾਲ ਚੋਣ ਦੇ ਇੱਛੁਕ ਨਹੀਂ ਨੇ। ਐਨਡੀਪੀ ਨਾਲ ਆਪਣੀ ਪਾਰਟੀ ਦੇ ਸਮਝੌਤੇ ਖਤਮ ਹੋਣ ਤੋਂ ਬਾਅਦ ਟਰੂਡੋ ਨੇ ਕਾਇਮ ਰੱਖਿਆ ਕਿ ਉਹ ਰਾਜਨੀਤੀ ਦੀ ਬਜਾਏ ਸ਼ਾਸਨ ਕਰਨ ਤੇ ਕੇਂਦਰਿਤ ਨੇ। ਪ੍ਰਧਾਨ ਮੰਤਰੀ ਨੇ ਪਿਛਲੇ ਹਫ਼ਤੇ ਲਿਬਰਲ ਕਾਕਸ ਰਿਟਰੀਟ ਦੌਰਾਨ ਕਿਹਾ ਕਿ ਅਸਲੀਅਤ ਇਹ ਹੈ ਕਿ ਅਸੀਂ ਸਾਰੇ ਇਸ ਗੱਲ ਤੇ ਕੇਂਦਰਿਤ ਹਾਂ ਕਿ ਇਹ ਯਕੀਨੀ ਬਣਾਉਣ ਲਈ ਕੀ ਕਰਨਾ ਹੈ। ਕੈਨੇਡੀਅਨਾਂ ਦਾ ਸਮਰਥਨ ਕੀਤਾ ਜਾ ਰਿਹਾ, ਭਵਿੱਖ ਭਾਵੇਂ ਭਰੋਸੇ ਮਹਿਸੂਸ ਕਰ ਰਹੇ ਨੇ। ਪ੍ਰਧਾਨ ਮੰਤਰੀ justin trudeau ਵੱਲੋਂ ਇਹ ਬਿਆਨ ਦਿੱਤਾ ਗਿਆ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੀਆਂ ਤਮਾਮ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।